52 years old ਹੈਗੇ ਜੈਂਟਲਮੈਨ ਐਂਡ ਚੈਨਲ ਦੇਖ ਰਹੇ ਸੀ ਆਪਣਾ ਇੰਡੀਅਨ ਸ਼ੋ। ਉਹਦੇ ਵਿੱਚ some Ayurvedic doctor was telling ਵੀ ਤੁਸੀਂ ਕੋਈ ਸਮੱਸਿਆ ਦਾ ਹੱਲ ਹੈਗਾ ਕਿਸੇ ਦਾ ਵੀ, ਤੇ ਇੱਕ ਖੁਰਾਸਾਨੀ ਅਜਵਾਇਣ ਹੈਗੀ ਆ। ਤੇ ਉਹ ਲਓ, ਉਹਨੂੰ ਬੋਇਲ ਕਰਕੇ ਪੀਣੀ ਆ ਤੇ ਤੁਹਾਡੇ ਦੁੱਖ ਦਰਦ ਜਿਹੜੇ ਉਹ ਦੂਰ ਹੋ ਜਾਂਦੇ ਨੇ। ਸੋ ਨੋਬਡੀ ਨਿਊ ਵੀ ਇਹ ਇਸ ਬੰਦੇ ਨੇ ਉਹ ਕਰਨਾ ਹੈਗਾ। ਸੋ ਉਹਨੇ ਆਪਣੀ ਫੈਮਿਲੀ ਨੂੰ ਉੱਥੇ ਆਰਡਰ ਕੀਤਾ ਵੀ ਇਹ ਭੇਜ ਦਿਓ, ਤੇ ਉਹਨਾਂ ਨੂੰ ਮਿਲੀ ਨਹੀਂ ਉੱਥੋਂ ਕਿਤੇ। ਸੋ ਫਿਰ ਉਹਨੇ Amazon ਤੋਂ ਆਰਡਰ ਕਰਕੇ ਮੰਗਾ ਲਈ ਇੱਥੇ ਕਰੀਅਰ ਦੇ ਥਰੂ। ਅੱਛਾ, ਪਰ ਕਿਸੇ ਨੂੰ ਪਤਾ ਨਹੀਂ ਕੀ ਹੋ ਰਿਹਾ ਉਹਨੇ, he didn't tell anybody ਵੀ ਮੈਂ ਆਹ ਲੈਣੀ ਆ ਅਜਵਾਇਣ। ਸੋ ਪੈਕੇਟ ਲੈ ਲਿਆ ਉਹਨੇ ਤੇ ਉਹਦੀ ਫੈਮਿਲੀ ਬਾਹਰ ਜਾ ਰਹੀ ਸੀਗੀ ਤੇ ਉਹ ਆਪਣੀ ਅਜਵਾਇਣ ਬੋਇਲ ਕਰਕੇ ਪੀਣ ਲੱਗ ਗਿਆ, ਰਾਈਟ? ਉਹ ਜਦੋਂ ਉਹਨੂੰ ਘਰ ਆਏ ਘੰਟੇ 'ਚ, ਉਹ almost he couldn't talk, he couldn't walk, he was incoherent, he was catching flies in the air. ਉਹਨੂੰ ਚੀਜ਼ਾਂ ਵੱਡੀਆਂ ਵੱਡੀਆਂ ਨਜ਼ਰ ਆ ਰਹੀਆਂ ਸੀ।
ਡਰ ਭੌਰ ਜਿਹਾ ਜਿਵੇਂ ਬੰਦਾ ਹੋਇਆ।
ਹਾਂ, ਪੂਰਾ ਡਰ ਪਰ ਕਨਫਿਊਜ਼ਡ ਐਂਡ ਪੂਰਾ ਰੈੱਡ ਰੰਗ ਉਹਦਾ, palpitations. So at the end he almost stopped breathing.